ਤੇ ਇੱਕ ਨਾ ਜੱਟ ਲੈ ਲੈਣਾ ਤੇ ਓਨੀ ਬੜੀ ਉਹ ਵੋਟ ਸਿੱਖ ਜਾਂਦਾ ਪਾਉਣੀ। ਪਿੰਡਾਂ 'ਚ ਕੋਈ ਐਡੇ ਬੇਵਕੂਫ ਨਹੀਂ ਗੇ ਬੈਠੇ, ਪਰ ਲੋਕ ਆਂਹਦੇ ਬੈਲਟ ਪੇਪਰਾਂ ਤੇ ਪਵੇ। ਇਹ ਤਾਂ ਬੁੱਧੂ ਬਣਾਉਣਾ ਅਗਲੇ ਨੂੰ। ਆਹ ਮਹੀਨਾ ਪਹਿਲਾਂ ਟ੍ਰੇਨਿੰਗ ਦੇਣ ਲੱਗ ਪਏ ਆ, ਅੱਗੇ ਤੇ ਕਦੀ ਐਵੇਂ ਆਈ ਨਹੀਂ। ਇਹ ਰੌਲਾ ਪਿਆ ਬੈਲਟ ਪੇਪਰ ਤੇ, ਸਾਨੂੰ ਪਤਾ ਹੈ ਬੈਲਟ ਪੇਪਰ ਤੇ ਰੌਲਾ ਪਿਆ ਤਾਂ ਤੁਸੀਂ ਆਏ ਜੀ।
ਨਹੀਂ, ਨਹੀਂ।
ਬੈਲਟ ਪੇਪਰਾਂ, ਇਹ ਸਰਕਾਰ
ਨਹੀਂ, ਨਹੀਂ, ਤੁਹਾਨੂੰ ਤਾਂ ਸਰਕਾਰ ਨੇ
ਪਰ ਇਹ ਰੌਲਾ ਬੈਲਟ ਪੇਪਰਾਂ ਦਾ ਹੈ, ਤਾਂ ਮਸ਼ੀਨਾਂ ਘੱਲੀਆਂ ਗਈਆਂ। ਸਹੀ ਮਾਇਨੇ ਤੇ ਬੈਲਟ, ਹੁਣ ਚੰਡੀਗੜ੍ਹ ਵਾਲਾ ਮੁੱਦਾ ਬਣਦਾ ਹੀ ਨਹੀਂ ਸੀ ਜੇ ਬੈਲਟ ਪੇਪਰਾਂ ਤੇ ਨਾ ਹੋਈਆਂ ਹੁੰਦੀਆਂ ਤਾਂ। ਮਸ਼ੀਨਾਂ ਤੇ ਹੁੰਦੀਆਂ, ਪੁੱਛਣਾ ਹੀ ਕਿਸੇ ਨਹੀਂ। ਅਸੀਂ ਤਾਂ ਨਹੀਂ, ਬੈਲਟ ਪੇਪਰਾਂ ਤੇ ਪੈਣੀਆਂ ਚਾਹੀਦੀਆਂ, ਸਾਨੂੰ ਇਹ ਟ੍ਰੇਨਿੰਗ ਹੈਗੀ ਆ, ਇਹ ਤੁਹਾਡਾ ਸਹੀ ਆ, ਸਹੀ ਬੰਦੇ ਨੂੰ ਇਸ ਤਰ੍ਹਾਂ ਵੋਟ ਪੈਂਦੀ ਆ, ਪਰ ਨਹੀਂ, ਉਦੋਂ ਨਹੀਂ ਸਹੀ ਨੂੰ ਪੈਂਦੀਆਂ, ਉਦੋਂ ਗਲਤ ਨੂੰ ਪੈਂਦੀਆਂ। ਉਦੋਂ ਪੈਂਦੀ ਕਿਸੇ ਨੂੰ ਆ, ਜਿੱਤ ਮੋਦੀ ਜਾਂਦਾ, ਪਾਉਣੇ ਕਿਸੇ ਨੂੰ ਆ, ਹੈਂ, ਖਹਿੜਾ ਨਹੀਂ ਛੱਡਣ ਦੇ ਦੇਸ਼ ਦਾ। ਕਿਉਂ ਨਹੀਂ ਬੈਲਟ ਪੇਪਰਾਂ ਤੇ ਕਰਾਉਂਦੇ? ਬੈਲਟ ਪੇਪਰਾਂ ਤੇ ਕਰਾਉਣ, ਸਾਡੀ ਸੰਤੁਸ਼ਟੀ ਹੋਵੇ ਵੀ ਅਸੀਂ ਸਹੀ ਵੋਟ ਪਾਈ ਆ।
ਆਵਾਜ਼ ਪਹੁੰਚਾਓ ਤੁਸੀਂ, ਸਹੀ ਹੈ, ਆਵਾਜ਼ ਪਹੁੰਚਾਓ, ਜਿਵੇਂ ਆਵਾਜ਼ ਪਹੁੰਚਾਓਗੇ ਉਵੇਂ।
ਹਾਂ, ਅਸੀਂ ਤੇ ਆਵਾਜ਼ ਪਹੁੰਚਾਉਣੀ ਚਾਹੁੰਦੇ, ਬੈਲਟ ਪੇਪਰਾਂ ਤੇ ਵੋਟ ਪਾਉਣੀ ਚਾਹੀਦੀ ਆ ਬਸ। ਸਾਨੂੰ ਮਸ਼ੀਨਾਂ ਦੀ ਲੋੜ ਨਹੀਂ। ਹਰ ਪਿੰਡ 'ਚ ਲੋਕਾਂ ਨੂੰ ਚੁੱਕਣੀ ਚਾਹੀਦੀ ਆਵਾਜ਼ ਵੀ ਬੈਲਟ ਪੇਪਰਾਂ ਤੇ।
ਨਹੀਂ, ਸਹੀ ਹੈ, ਸਹੀ ਹੈ ਜੀ, ਆਵਾਜ਼ ਚੱਕਣੀ ਚਾਹੀਦੀ।
ਬੈਲਟ ਪੇਪਰਾਂ ਤੇ ਪਵੇ। ਇਹ ਕੀ ਹੈ? ਇਹ ਤਾਂ ਇੱਕ ਬਹਾਨਾ ਹੈ।
ਹਾਂ, ਨਹੀਂ, ਨਹੀਂ, ਹਾਂ।
ਇਹ ਤਾਂ ਅੱਗੇ ਸਾਡੇ ਨਾਲ ਆਈ ਵਾਰੀ ਠੱਗੀ ਹੁੰਦੀ ਆ, ਸੋਚਦੇ ਅਸੀਂ ਰਹਿੰਦੇ ਪਿੰਡ 'ਚ ਇੰਨੀਆਂ ਵੋਟਾਂ ਫਲਾਣੇ ਦੀਆਂ ਨਿਕਲਦੀਆਂ, ਕੁਝ ਹੋਰ ਨੇ। ਇਹ ਆਈ ਵਾਰੀ ਹੁੰਦੀ ਆ ਜੀ। ਇਸ ਕਰਕੇ ਅਸੀਂ ਤੁਹਾਡੇ ਆਇਆਂ ਦਾ ਇੱਜ਼ਤ ਕਰਦੇ ਆਂ, ਪਰ ਨਹੀਂ, ਬੈਲਟ ਪੇਪਰਾਂ ਤੇ ਹੋਣੀ ਚਾਹੀਦੀ।
ਨਹੀਂ, ਤੁਹਾਡੀ ਗੱਲ ਸਹੀ ਹੈ।
ਚੱਲ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਪੁਰ ਮਨੀਆਂ ਪਿੰਡ ਤੋਂ ਬੋਲਦੇ ਹਾਂ ਜੀ ਕਿ ਪਿੰਡਾਂ ਦੇ ਵਿੱਚ ਈਵੀਐਮ ਮਸ਼ੀਨਾਂ ਵਾਲੇ ਟ੍ਰੇਨਿੰਗ ਦੇਣ ਲਈ ਅੱਗੇ ਨਾਲੋਂ ਪਹਿਲਾਂ ਚੱਲ ਪਏ ਨੇ 2 ਮਹੀਨੇ, ਕਿ ਵੀ ਅਸੀਂ ਮਤਲਬ ਟ੍ਰੇਨਿੰਗ ਦਿੰਦੇ ਆ ਵੀ ਵੋਟ ਤੁਹਾਡੀ ਸਹੀ ਪੈਂਦੀ ਆ, ਪਰ ਅਸੀਂ ਵਿਰੋਧ ਕਰਦੇ ਆ, ਪਿੰਡ ਵਾਸੀਆਂ ਉਹਨਾਂ ਦਾ ਵਿਰੋਧ ਕੀਤਾ ਵੀ ਅਸੀਂ ਕੋਈ ਸਾਨੂੰ ਟ੍ਰੇਨਿੰਗ ਦੇਣ ਦੀ ਲੋੜ ਨਹੀਂ, ਸਾਡੀ ਵੋਟ ਕਦੀ ਸਹੀ ਨਹੀਂ ਪੈਂਦੀ, ਕਿਉਂਕਿ ਉਦੋਂ ਗੱਲਾਂ ਹੋਰ ਹੁੰਦੀਆਂ, ਹੁਣ ਮਸ਼ੀਨਾਂ ਹੋਰ ਦੱਸਣਗੀਆਂ। ਇਸ ਕਰਕੇ ਅਸੀਂ ਵਿਰੋਧ ਕੀਤਾ। ਅਸੀਂ ਹਰ ਪਿੰਡ ਨੂੰ ਇਹ ਆਹਨੇ ਆ ਵੀ ਫੁੱਲ ਡਟ ਕੇ ਵਿਰੋਧ ਕਰੋ। ਇਹ ਕੋਈ ਜਿਹੜੀਆਂ ਵੋਟਾਂ ਨੇ ਬੈਲਟ ਪੇਪਰ ਤੇ ਪੈਣੀਆਂ ਚਾਹੀਦੀਆਂ, ਨਾ ਕਿ ਈਵੀਐਮ ਮਸ਼ੀਨਾਂ ਤੇ ਪੈਣੀਆਂ ਚਾਹੀਦੀਆਂ। ਜਿੰਨਾ ਚਿਰ ਆਪਾਂ ਬੈਲਟ ਪੇਪਰਾਂ ਤੇ ਵੋਟਾਂ ਨਹੀਂ ਪੈਂਦੀਆਂ, ਓਨਾ ਚਿਰ ਮੋਦੀ ਨਹੀਂ ਨਿਕਲਦਾ। ਓਨਾ ਚਿਰ ਆਪਣਾ ਨਾ ਸਿੱਖਾਂ ਦਾ ਕੋਈ ਮੁੱਦਾ ਚੁੱਕਿਆ ਜਾਊ, ਨਾ ਕਿਸੇ ਦਾ, ਕਿਉਂਕਿ ਇਹ ਇੱਕ ਮਤਲਬ ਉਹ ਰਾਜ ਆ ਗਿਆ ਜਿਹੜਾ ਮਤਲਬ ਆਪ ਜਿਵੇਂ ਪਹਿਲੇ ਰਾਜੇ ਬਹਿੰਦੇ ਸੀ ਗੱਦੀ ਤੇ, ਉਹ ਗੱਲ ਆ। ਇਸ ਕਰਕੇ ਅਸੀਂ ਆਹਨੇ ਈਵੀਐਮ ਦਾ ਵਿਰੋਧ ਕੀਤਾ ਜਾਵੇ, ਈਵੀਐਮ ਮਸ਼ੀਨਾਂ ਦਾ, ਤੇ ਜਿਹੜੀਆਂ ਬੈਲਟ ਪੇਪਰਾਂ ਤੇ ਵੋਟਾਂ ਪੈਣੀਆਂ ਚਾਹੀਦੀਆਂ। ਸਾਰੇ ਪਿੰਡਾਂ ਨੂੰ ਵਿਰੋਧ ਕਰਨਾ ਚਾਹੀਦਾ, ਜਿਹੜੇ ਜਿਹੜੇ ਪਿੰਡ 'ਚ ਜਾਂਦੇ ਠੋਕ ਕੇ ਵਿਰੋਧ ਕਰੋ ਇਹਨਾਂ ਦਾ, ਵੀ ਅਸੀਂ ਤਾਂ ਵੋਟਾਂ ਮੰਗ ਕਰੋ ਕਿ ਵੀ ਸਾਡੀਆਂ ਵੋਟਾਂ ਜਿਹੜੀਆਂ ਬੈਲਟ ਪੇਪਰ ਤੇ ਪੈਣੀਆਂ ਚਾਹੀਦੀਆਂ।